ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ News Time Patran. ਮੈਂ ਹਾਂ ਬਲਵਿੰਦਰ ਸਿੰਘ ਕਾਹਨਗੜ੍ਹ। ਸਬ ਡਿਵੀਜ਼ਨ ਪਾਤੜਾਂ ਦੇ ਪਿੰਡ ਭੂਤਗੜ੍ਹ ਦੇ ਵਿੱਚ ਖੜੇ ਹਾਂ, ਜਿੱਥੇ ਸਰਕਾਰੀ ਸਕੂਲ ਦੀ ਬਿਲਡਿੰਗ ਦਾ ਅੱਜ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਵੱਲੋਂ ਆ ਜਿਹੜਾ ਉਦਘਾਟਨ ਕੀਤਾ ਜਾ ਰਿਹਾ ਹੈ। ਤੇ ਅਸੀਂ ਸ਼ੁਰੂਆਤ ਕਰਦੇ ਹਾਂ ਪਿਛਲੀ ਪੰਚਾਇਤ ਵਿੱਚ ਰਹੇ ਸਰਪੰਚ ਕਰਨੈਲ ਸਿੰਘ ਤੋਂ। ਇਹਨਾਂ ਨਾਲ ਗੱਲਬਾਤ ਕਰਾਂਗੇ, ਪੁੱਛਾਂਗੇ ਕਿ ਕੀ ਇਹਨਾਂ ਦੀ ਪੰਚਾਇਤ ਵੱਲੋਂ ਇੱਥੇ ਪਿੰਡ ਦੇ ਵਿੱਚ ਵਿਕਾਸ ਕਾਰਜ ਕੀਤੇ ਗਏ ਸਨ, ਕਿਉਂਕਿ ਬਿਲਡਿੰਗ ਆ ਜਿਹੜੀ ਉਹ ਸਾਰੀ ਨੂੰ ਨਵੀਂ ਦਿੱਖ ਦਿੱਤੀ ਹੋਈ ਹੈ, ਰੰਗ ਰੂਪ ਆ ਜਿਹੜਾ ਉਹ ਉਹਦਾ ਸਵਾਰਿਆ ਹੋਇਆ।
ਕਰਨੈਲ ਸਿੰਘ ਜੀ, ਸਾਬਕਾ ਸਰਪੰਚ ਭੂਤਗੜ੍ਹ। ਪੰਚਾਇਤ ਵੱਲੋਂ ਜੀ ਸਾਰੇ ਨਗਰ ਦੇ ਸਹਿਯੋਗ ਨਾਲ ਇੱਕ ਤਾਂ ਗਰਾਊਂਡ ਬਣਾਇਆ ਗਿਆ ਜੀ।
ਜੀ।
ਆਹ ਦੀਵਾਰ ਕੱਢੀ ਗਈ ਹੈ ਜੀ। ਇਹ ਮਨਰੇਗਾ ਦੇ ਵਿੱਚ ਵੀ ਕੱਢੀ ਗਈ ਹੈ। ਕੁਛ ਦੀਵਾਰ ਪੰਚਾਇਤੀ ਜਿਹੜਾ ਆਪਣਾ ਫੰਡ ਆਉਂਦਾ ਜੀ ਜ਼ਮੀਨ ਦਾ, ਉਹਦੇ ਨਾਲ ਕੱਢੀ ਗਈ ਹੈ ਜੀ। ਤੇ ਬਾਕੀ ਆ ਤੁਹਾਡੇ ਸਾਹਮਣੇ ਹੀ ਹੈ ਜੀ ਸਕੂਲ ਦੀ ਬਿਲਡਿੰਗ ਹੈ ਜੋ।
ਅਸੀਂ ਬਿਲਡਿੰਗ ਦੇਖ ਰਹੇ ਸੀਗੇ, ਇਹਦੇ ਵਿੱਚ ਕਾਫੀ ਕਮਰੇ ਆ ਜਿਹੜੇ ਉਹਨਾਂ ਨੂੰ ਨਵੀਂ ਦਿੱਖ ਦਿੱਤੀ ਗਈ ਹੈ। ਤਕਰੀਬਨ ਬਿਲਡਿੰਗ ਆ ਜਿਹੜੀ ਉਹਨੂੰ ਕਲੀ ਤੇ ਰੰਗ ਰੋਗਨ ਆ ਜਿਹੜਾ ਉਹ ਕੀਤਾ ਗਿਆ। ਕੀ ਇਹ ਸਾਰੀ ਬਿਲਡਿੰਗ ਨਵੀਂ ਤਿਆਰ ਹੋਈ ਆ ਹੁਣ ਦੀ ਮੌਜੂਦਾ ਪੰਚਾਇਤ ਵੇਲੇ ਕਿ?
ਬਿਲਕੁਲ ਜੀ, ਬਿਲਕੁਲ। ਇਹ 2021 ਤੋਂ ਲੈ ਕੇ 2024 ਤੱਕ ਨਵੀਂ ਬਿਲਡਿੰਗ ਬਣੀ ਹੈ ਜੀ ਸਾਰੀ।
ਜੀ।
ਬਾਕੀ ਇੱਕ ਰੂਮ ਹੁਣ ਹੋਰ ਆਇਆ ਹੋਇਆ ਜੀ।
ਪਹਿਲਾਂ ਇੱਥੇ ਸਕੂਲ ਦੀ ਬਿਲਡਿੰਗ ਹੈ ਨਹੀਂ ਸੀ?
ਪਹਿਲਾਂ ਤਿੰਨ ਰੂਮ ਨੇ ਜੀ, ਉਹ ਨੀਵੇਂ ਹੋ ਚੁੱਕੇ ਨੇ।
ਅੱਛਾ।
ਤੇ ਜਿਹੜਾ ਪ੍ਰਾਇਮਰੀ ਸੀ ਉਹ ਬਿਲਕੁਲ ਖਸਤਾ ਹਾਲਤ ਸੀ, ਉਹ ਢਾਹ ਕੇ ਦੁਬਾਰੇ ਨਵੇਂ ਬਣਾਏ ਗਏ ਨੇ।
ਠੀਕ ਆ। ਅੱਜ ਕਿਹੜੀ ਕਿਹੜੀ ਬਿਲਡਿੰਗ ਦਾ ਉਦਘਾਟਨ ਕੀਤਾ ਜਾ ਰਿਹਾ ਇੱਥੇ?
ਹਾਂਜੀ। ਅੱਜ ਜੀ ਪੰਜ ਕਮਰੇ ਤਾਂ ਆਪਣੇ ਇੱਥੇ ਨੇ ਜੀ, ਇੱਕ ਇੱਕ ਸਾਇੰਸ ਲੈਬ, ਚਾਰ ਰੂਮ ਜੀ ਸਰਕਾਰੀ ਹਾਈ ਸਕੂਲ ਦੇ ਵਿੱਚ, ਤੇ ਚਾਰ ਰੂਮ ਵਿੱਚ ਨੇ ਆਪਣੇ ਪ੍ਰਾਇਮਰੀ ਦੇ ਵਿੱਚ ਜੀ।
ਹੂੰ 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 ਠੀਕ ਆ।
ਹਾਂਜੀ, ਇਹਨਾਂ ਦਾ ਉਦਘਾਟਨ ਐਮਐਲਏ ਸਾਹਿਬ ਆਪਣੇ ਕਰ ਕਮਲਾਂ ਦੇ ਨਾਲ ਕਰਨਗੇ ਜੀ।
ਠੀਕ। ਤੇ
ਅਧਿਆਪਕਾਂ ਦੀਆਂ ਪੋਸਟਾਂ ਘੱਟ ਨੇ ਜੀ, ਕੁਛ ਅਧਿਆਪਕਾਂ ਦੀਆਂ ਪੋਸਟਾਂ ਘੱਟ ਨੇ ਜੀ, ਉਹ ਜਲਦ ਹੀ ਐਮਐਲਏ ਸਾਹਿਬ ਪੂਰੀਆਂ ਕਰ ਦੇਣਗੇ ਜੀ।
ਅੱਛਾ, ਉਹ
ਮੈਂ ਸਰਪੰਚ ਕ੍ਰਿਸ਼ਨ ਸਿੰਘ ਪਿੰਡ ਭੂਤਗੜ੍ਹ ਤੋਂ, ਪਿੰਡ ਭੂਤਗੜ੍ਹ ਤੋਂ।
ਥੋੜਾ ਉੱਚੀ ਬੋਲੋ।
ਤੇ ਅੱਜ ਸਾਡੇ ਸਰਕਾਰੀ ਪ੍ਰਾਇਮਰੀ ਅਤੇ ਸਰਕਾਰੀ ਹਾਈ ਸਕੂਲ ਦੇ ਵਿੱਚ ਸਾਡੇ ਹਲਕੇ ਦੇ ਐਮਐਲਏ ਸਰਦਾਰ ਕੁਲਵੰਤ ਸਿੰਘ ਜੀ ਬਾਜੀਗਰ ਸਾਹਿਬ ਅੱਜ ਇੱਕ ਉਦਘਾਟਨ ਕਰਨ ਲਈ ਪਹੁੰਚ ਰਹੇ ਨੇ। ਜਿੱਦਾਂ ਕਿ ਥੋੜ੍ਹਾ ਟਾਈਮ ਪਹਿਲਾਂ ਸਾਡੇ ਹਲਕੇ ਦੇ ਐਮਐਲਏ ਸਰਦਾਰ ਕੁਲਵੰਤ ਸਿੰਘ ਜੀ ਨੇ ਸਾਡਾ ਸਕੂਲ ਅਪਗ੍ਰੇਡ ਕਰਾਇਆ, ਜਾਣੀ 8ਵੀਂ ਤੋਂ 10ਵੀਂ ਦਾ ਕਰਵਾਇਆ। ਉਸ ਤੋਂ ਬਾਅਦ ਸਾਨੂੰ ਪ੍ਰਾਇਮਰੀ ਅਤੇ ਹਾਈ ਸਕੂਲ ਨੂੰ, ਦੋਨੋਂ ਸਕੂਲਾਂ ਨੂੰ ਸਾਨੂੰ ਗ੍ਰਾਂਟ ਦਿੱਤੀ ਗਈ, ਬਹੁਤ ਵੱਡੀ ਗ੍ਰਾਂਟ ਲੱਖਾਂ ਦੇ ਤਾਦਾਦ 'ਚ ਦਿੱਤੀ ਗਈ, ਜਿਸ ਨੂੰ ਕਮਰਿਆਂ ਦੇ ਰੂਪ 'ਚ ਜਿਵੇਂ ਦੋ ਸਾਡੇ ਹਾਈ ਦੇ ਕਲਾਸਰੂਮ ਆਏ ਅਤੇ ਚਾਰ ਪ੍ਰਾਇਮਰੀ ਦੇ ਆ ਗਏ ਅਤੇ ਇੱਕ ਹਾਈ ਦੀ ਸਾਇੰਸ ਲੈਬ ਆ ਗਈ ਅਤੇ ਇੱਕ ਗਰਾਊਂਡ ਟਰੈਕ ਬਣਨਾ ਉਰੇ, ਉਹਦੀ ਵੀ ਗ੍ਰਾਂਟ ਆਈ ਪਈ ਆ। ਇੱਕ ਅੱਜ ਰੂਮ ਦੀ ਗ੍ਰਾਂਟ ਹੋਰ ਇਸ਼ੂ ਕਰਨ ਜਾ ਰਹੇ ਨੇ। ਸੋ ਅਸੀਂ ਅੱਜ ਇਹਨਾਂ ਕੰਮਾਂ ਲਈ ਐਮਐਲਏ ਸਾਹਿਬ ਸਾਡੇ ਇੱਥੇ ਪਹੁੰਚ ਰਹੇ ਨੇ। ਸਾਡੇ ਹਲਕੇ ਦੇ ਐਮਐਲਏ ਸਰਦਾਰ ਕੁਲਵੰਤ ਸਿੰਘ ਜੀ ਦਾ ਅਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਅਤੇ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਸਾਹਿਬ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਆ ਸਿੱਖਿਆ ਕ੍ਰਾਂਤੀ, ਉਹਦੇ ਨਾਮ ਹੇਠ ਆ ਜਿਹੜਾ ਬੈਨਰ ਹੇਠ ਹੀ ਆ ਜਿਹੜੇ ਸਮੁੱਚੇ ਪੰਜਾਬ ਦੇ ਵਿੱਚ ਆ ਜਿਹੜੇ ਇਹ ਪ੍ਰੋਗਰਾਮ ਕੀਤੇ ਜਾ ਰਹੇ ਆ, ਤੁਸੀਂ ਇਹਨਾਂ ਪ੍ਰੋਗਰਾਮਾਂ ਤੋਂ ਸੰਤੁਸ਼ਟ ਹੋ?
ਹਾਂਜੀ ਹਾਂ, ਬਹੁਤ ਸੰਤੁਸ਼ਟ ਆ ਜੀ। ਦੇਖੋ, ਸਾਡੇ ਤਾਂ ਜਿਹੜੇ ਪਿੰਡ ਦੇ ਵਿੱਚ ਬਹੁਤ ਵਧੀਆ ਕੰਮ ਹੋ ਰਹੇ ਨੇ ਜੀ।
ਇਹ ਪਤਾ ਲੱਗਿਆ ਸੀਗਾ ਵੀ ਸਕੂਲ ਦੇ ਵਿੱਚ ਜਿਹੜੇ ਅਧਿਆਪਕਾਂ ਦੀਆਂ ਪੋਸਟਾਂ ਖਾਲੀ ਪਈਆਂ, ਉਹਨਾਂ ਨੂੰ ਪੂਰਾ ਕਰਨ ਵਾਸਤੇ ਕੋਈ ਉਪਰਾਲਾ?
ਉਪਰਾਲਾ ਜੀ ਦੇਖੋ, ਅਸੀਂ ਪਹਿਲਾਂ ਵੀ ਗੱਲ ਹੋਈ ਐ ਐਮਐਲਏ ਸਾਹਿਬ ਨਾਲ, ਤੇ ਜਦੋਂ 10ਵੀਂ ਦਾ, 8ਵੀਂ ਤੋਂ 10ਵੀਂ ਦਾ ਸਕੂਲ ਅਪਗ੍ਰੇਡ ਕੀਤਾ ਇਹਨਾਂ ਨੇ, ਐਮਐਲਏ ਸਾਹਿਬ ਨੇ ਕਰਵਾਇਆ ਸੀ, ਉਸ ਟਾਈਮ ਵੀ ਸਾਨੂੰ ਤਿੰਨ ਟੀਚਰ ਦਿੱਤੇ ਸੀ। ਤੇ ਉਸ ਤੋਂ ਬਾਅਦ ਇੱਕ ਦੋ ਦੀ ਸ਼ਾਇਦ ਆਪਣੀ ਬਦਲੀ ਹੋਈ ਆ। ਉਸ ਤੋਂ ਬਾਅਦ ਹੁਣ ਵੀ ਸਾਡੀ ਅੱਜ ਕੋਸ਼ਿਸ਼ ਰਹੂਗੀ ਵੀ ਐਮਐਲਏ ਸਾਹਿਬ ਨੂੰ ਕਹਿ ਕੇ ਅਸੀਂ ਤਿੰਨ ਚਾਰ ਟੀਚਰ ਦੀ ਜ਼ਰੂਰਤ ਹੈ ਸਾਨੂੰ, ਵੀ ਉਹ ਅਸੀਂ ਹੋਰ ਮੰਗਵਾ ਸਕੀਏ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਐਮਐਲਏ ਸਾਹਿਬ ਨਾਲ ਗੱਲ ਕਰਕੇ ਵੀ ਸਾਨੂੰ ਤਿੰਨ ਚਾਰ ਟੀਚਰ ਹੋਰ ਦਿੱਤੇ ਜਾਣ, ਕਿਉਂਕਿ ਬੱਚੇ ਨੇ ਜਿਹੜੇ ਸਾਡੇ ਸਕੂਲ ਦੇ ਵਿੱਚ ਉਹ ਕਾਫੀ ਜ਼ਿਆਦਾ ਨੇ ਤੇ ਟੀਚਰ ਘੱਟ ਹੋਣ ਕਰਕੇ ਸਾਨੂੰ ਟੀਚਰਾਂ ਦੀ ਜ਼ਰੂਰ ਸਮੱਸਿਆ ਆ ਰਹੀ ਹੈ। ਤੇ ਅਸੀਂ ਅੱਜ ਐਮਐਲਏ ਸਾਹਿਬ ਨਾਲ ਗੱਲ ਕਰਾਂਗੇ ਜੀ। ਸਮੱਸਿਆ ਤਾਂ ਜੀ ਸਕੂਲ ਦੇ ਵਿੱਚ ਦੇਖੋ, ਵੈਸੇ ਤਾਂ ਸਾਡਾ ਕੋਈ ਐਡੀ ਗੱਲਬਾਤ ਹੈ ਨਹੀਂ ਗੀ। ਪਾਣੀ ਦਾ ਤੀ ਸਾਡੇ ਨਾਲ, ਮੇਰੇ ਨਾਲ ਸਰਪੰਚ ਕਰਨੈਲ ਸਿੰਘ ਜੀ ਖੜ੍ਹੇ ਨੇ, ਪਹਿਲਾਂ ਵੀ ਸਮਰਸੀਬਲ ਬੋਰ ਲੱਗਿਆ ਹੈ ਤੇ ਆਰਓ ਵਗੈਰਾ ਸਾਡੇ ਫਿਲਟਰ ਚੱਲਦੇ ਨੇ ਤੇ ਬਾਕੀ ਕੰਮ ਕਾਰ ਚੱਲਦੇ ਰਹਿੰਦੇ ਆ ਜੀ, ਬਾਕੀ ਕਲਾਸਰੂਮਾਂ ਦੇ ਕੰਮ ਚੱਲ ਰਹੇ ਨੇ ਜੀ ਤੇ ਐਵੇਂ ਜੀ ਸਰ।
ਹਾਂਜੀ ਸੀ।
ਹਾਂਜੀ। ਸਰਕਾਰੀ ਹਾਈ ਸਕੂਲ ਦੇ ਵਿੱਚ ਜਿਵੇਂ ਕਿ ਪੰਜ ਕਲਾਸਾਂ ਨੇ, ਪੰਜ ਕਲਾਸਾਂ ਦੇ ਵਿੱਚ ਸਾਡੇ ਸਮਾਜਿਕ ਸੇਵੀ ਬਹੁਤ ਸਾਡੇ ਸੇਵਾਦਾਰ ਜਿਹੜੇ ਉਰੇ ਆਪਣੀ ਸੇਵਾ ਕਰਦੇ ਨੇ, ਪੰਜ ਏਸੀ ਦਿੱਤੇ ਆ।
ਸਾਡੇ ਨਾਲ ਮੌਜੂਦ ਹਨ ਹਲਕਾ ਸ਼ੁਤਰਾਣਾ ਦੇ ਵਿਧਾਇਕ ਕੁਲਵੰਤ ਸਿੰਘ ਬਾਜੀਗਰ। ਪਿੰਡ ਭੂਤਗੜ੍ਹ ਦੇ ਸਰਕਾਰੀ ਸਕੂਲ ਦੇ ਵਿੱਚ ਬੈਠੇ ਹਾਂ, ਗੱਲ ਕਰਦੇ ਹਾਂ ਇਹਨਾਂ ਦੇ ਨਾਲ। ਅੱਜ ਜਿਹੜੇ ਇੱਥੇ ਕਿਹੜੇ-ਕਿਹੜੇ ਪ੍ਰੋਜੈਕਟਾਂ ਦੇ ਆ ਜਿਹੜੇ ਉਦਘਾਟਨ ਕੀਤੇ ਗਏ ਆ? ਵਿਧਾਇਕ ਸਾਹਿਬ, ਅੱਜ ਤੁਸੀਂ ਸਕੂਲ ਦੇ ਵਿੱਚ ਪਹੁੰਚੇ ਹੋਏ ਹੋ, ਕਿਹੜੇ-ਕਿਹੜੇ ਜਿਹੜੇ ਉਦਘਾਟਨ ਇੱਥੇ ਕੀਤੇ ਗਏ?
ਇੱਥੇ ਚਾਰ ਦੀਵਾਰੀ ਦਾ ਔਰ ਖਾਸ ਕਰਕੇ ਕਮਰਿਆਂ ਦਾ ਔਰ ਲੈਬ ਦਾ ਜਿਹੜਾ ਉਦਘਾਟਨ ਕੀਤਾ ਔਰ ਪ੍ਰੋਜੈਕਟਾਂ ਦਾ ਜਿਹੜਾ ਉਦਘਾਟਨ ਕੀਤਾ, ਕਿਉਂਕਿ ਬਹੁਤ ਵੱਡੀ ਅਮਾਉਂਟ ਹੈ ਜਿਹੜੀ ਭੂਤਗੜ੍ਹ ਦੇ ਦੋਨਾਂ ਪ੍ਰਾਇਮਰੀ ਅਤੇ ਹਾਈ ਸਕੂਲਾਂ ਨੂੰ ਜਿਹੜੀ ਉਹ ਦਿੱਤੀ ਗਈ ਹੈ। 80 ਲੱਖ ਰੁਪਈਆ ਜਿਹੜਾ ਉਹ ਦਿੱਤਾ ਗਿਆ। ਸੋ 80 ਲੱਖ ਰੁਪਈਆ ਜਿਹੜਾ ਉਹ ਦੋਨਾਂ ਸਕੂਲਾਂ ਦੇ ਵਿੱਚ ਉਹ ਜਿਹੜਾ ਉਹ ਦਿੱਤਾ ਗਿਆ। ਸੋ ਅੱਜ ਵਿਜ਼ਿਟ ਕੀਤਾ ਔਰ ਬੱਚਿਆਂ ਨੂੰ ਔਰ ਟੀਚਰਾਂ ਨੂੰ ਔਰ ਪੰਚਾਇਤ ਨੂੰ ਪੁੱਛਣ ਵਾਸਤੇ ਆਏ ਹਾਂ ਕਿ ਦੱਸੋ ਕਿਹੜੀ ਕਮੀ ਹੈ ਕਿ ਜਿਹੜੀ ਅਸੀਂ ਕਮੀ ਨੂੰ ਪੂਰਾ ਕਰ ਸਕਦੇ ਹੋਈਏ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਦੋ ਹੀ ਜਿਹੜੇ ਸਕੂਲ ਸੀਗੇ ਉਹ ਅਪਗ੍ਰੇਡ ਹੋਏ ਸੀਗੇ, ਇੱਕ ਤਾਂ ਸ਼ੇਰਗੜ੍ਹ ਦਾ, ਇੱਕ ਜਿੱਥੇ ਆਪਾਂ ਅੱਜ ਬੈਠੇ ਹਾਂ ਪਿੰਡ ਭੂਤਗੜ੍ਹ ਦਾ। ਸਾਬਕਾ ਜਿਹੜੀ ਪਹਿਲੀ ਪੰਚਾਇਤ ਸੀਗੀ, ਉਹਨਾਂ ਨੇ ਮੈਨੂੰ ਬੇਨਤੀ ਕਰੀ ਕਿ ਸਾਡਾ ਸਕੂਲ ਹੈ ਜਿਹੜੇ ਸਾਡੇ ਬੱਚੇ ਬਹੁਤ ਉਹਨਾਂ ਦੀ ਖੱਜਲ ਖੁਆਰੀ ਹੋ ਰਹੀ ਹੈ, ਬੱਚੇ ਸਾਡੇ ਦੂਰ ਜਾਂਦੇ ਨੇ, ਸਾਡੇ ਸਕੂਲ ਨੂੰ ਅਪਗ੍ਰੇਡ ਕੀਤਾ ਜਾਵੇ। ਸੋ ਉਦੋਂ ਅਪਗ੍ਰੇਡ ਪੂਰੇ ਪੰਜਾਬ ਦੇ ਵਿੱਚੋਂ ਜਿਹੜੇ ਦੋ ਸਕੂਲ ਹੋਏ ਸੀਗੇ।
ਆਪਣੀ ਸਰਕਾਰ ਵੇਲੇ?
ਆਪਣੀ ਆਮ ਆਦਮੀ ਪਾਰਟੀ ਦੀ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਸਾਰਾ ਸਾਲ ਹੋਇਆ ਜਿਹੜਾ ਅਪਗ੍ਰੇਡ ਕਰਾਇਆ ਇਹਨਾਂ ਸਕੂਲਾਂ।
ਪੰਚਾਇਤ ਨਾਲ ਗੱਲਬਾਤ ਹੋਈ ਸੀ ਸਾਡੀ ਮੌਜੂਦਾ ਨਾਲ ਵੀ ਤਾਂ ਪਹਿਲੀ ਨਾਲ ਵੀ, ਉਹਨਾਂ ਨੇ ਕਿਹਾ ਵੀ ਸਕੂਲ ਦੇ ਵਿੱਚ ਅਧਿਆਪਕਾਂ ਦੀ ਕਮੀ ਹੈਗੀ ਆ, ਬਿਲਡਿੰਗ ਜਿਹੜੀ ਆ ਉਹ ਬਣ ਚੁੱਕੀ ਆ, ਕਮਰੇ ਹੈਗੇ ਆ।
ਨਹੀਂ, ਇਹ ਵਾਕਿਆ ਹੀ ਇਹਦੇ ਵਿੱਚ ਸੱਚਾਈ ਹੈ ਕਿ ਆਪਾਂ 2022 ਤੋਂ ਪਹਿਲਾਂ ਚਲੇ ਜਾਈਏ, ਕਿਸੇ ਵੀ ਕਲਾਸ ਦੇ ਵਿੱਚ ਟੀਚਰ ਪੂਰੇ ਨਹੀਂ ਸੀ ਹੈਗੇ। ਸੋ 12,700 ਕੱਚੇ ਮੁਲਾਜ਼ਮ ਪੱਕੇ ਕੀਤੇ, 20,000 ਨਵੇਂ ਟੀਚਰਾਂ ਦੀ ਭਰਤੀ ਕੀਤੀ। ਅਜੇ ਕੰਮ ਰੁਕਿਆ ਨਹੀਂ, ਭਰਤੀ ਦਾ ਸਿਲਸਿਲਾ ਜਿਹੜਾ ਚੱਲ ਰਿਹਾ। ਸੋ ਬਹੁਤ ਜਲਦ ਇਸ ਸਕੂਲ ਦੇ ਵਿੱਚ ਵੀ ਟੀਚਰ ਨੇ ਜਿਹੜੇ ਪੂਰੇ ਹੋਣਗੇ। ਕਈ ਥਾਵਾਂ ਤੇ ਮੈਂ ਦੇਖ ਰਿਹਾ ਕਿ ਹਲਕੇ ਦੇ ਵਿੱਚ ਹੀ ਮੇਰੀ ਆਪਣੇ ਹੈੱਡਮਾਸਟਰ ਜੀ ਨਾਲ ਗੱਲ ਹੋਈ ਸੀਗੀ, ਮੈਨੂੰ ਉਹ ਦੱਸ ਰਹੇ ਸੀਗੇ ਕਿ ਕਈ ਸਕੂਲਾਂ ਦੇ ਵਿੱਚ ਚਾਰ ਚਾਰ ਟੀਚਰ ਨੇ ਜਿਹੜੇ ਫਾਲਤੂ ਨੇ। ਸੋ ਉਹਨਾਂ ਟੀਚਰਾਂ ਨੂੰ ਇੱਥੇ ਸੈਟਿੰਗ ਕਰਕੇ ਕੱਲ੍ਹ ਨੂੰ ਹੀ ਮੈਂ ਉਹਨਾਂ ਨਾਲ ਗੱਲ ਕਰਕੇ ਤੇ ਇੱਥੇ ਟੀਚਰ ਨੇ ਜਿਹੜੇ ਪੂਰੇ ਕਰ ਦਾਂਗੇ।
ਵੀ ਸਕੂਲਾਂ ਦੇ ਵਿੱਚ, ਕਿਹੜੇ ਸਕੂਲਾਂ ਦੇ ਵਿੱਚ ਵੱਧ ਅਧਿਆਪਕ ਹੈਗੇ ਆ? ਕਿਉਂਕਿ ਸਕੂਲਾਂ ਦੇ ਵਿੱਚ ਪੋਸਟਾਂ ਤਾਂ ਤਕਰੀਬਨ ਹੀ ਬਹੁਤ ਖਾਲੀ ਪਈਆਂ ਸਾਰਿਆਂ 'ਚ।
ਨਹੀਂ ਨਹੀਂ, ਐਦਾਂ ਦਾ ਨਹੀਂ ਹੈਗਾ ਕੋਈ ਵੀ, ਕਿਉਂਕਿ ਮੇਰਾ ਅੱਜ ਮੈਂ 44 ਸਕੂਲਾਂ 'ਚ ਵਿਜ਼ਿਟ ਕਰ ਚੁੱਕਿਆ ਜੀ। ਕਿਸੇ ਸਕੂਲ 'ਚ ਕੰਪਲੇਂਟ ਨਹੀਂ ਆਈ, ਬਲਕਿ ਇੱਕ ਦੋ ਸਕੂਲਾਂ ਦੇ ਵਿੱਚ ਹੋਇਆ ਕਿ ਇੱਥੇ ਟੀਚਰ ਵੱਧ ਨੇ ਜੀ, ਵੀ ਇੱਥੋਂ ਟੀਚਰ ਤੁਸੀਂ ਹੋਰ ਸਕੂਲਾਂ 'ਚ ਐਡਜਸਟ ਕਰ ਲਓ। ਉਹ ਲਾਗੇ ਹੋਣ ਦਾ ਕਰਕੇ ਵੀ ਕੁਝ ਟੀਚਰ ਨੇ ਜਿਹੜਾ ਬੈਨੀਫਿਟ ਲੈ ਰਹੇ ਨੇ। ਸੋ ਉਹਨਾਂ ਟੀਚਰਾਂ ਨੂੰ ਗਿਣਤੀ ਦੇ ਨੇ, ਜ਼ਿਆਦਾ ਨਹੀਂ, ਬਾਕੀ ਆਲਰੇਡੀ ਟੀਚਰ ਪੂਰੇ ਨੇ। ਮੈਨੂੰ ਆਹ ਪਹਿਲਾ ਸਕੂਲ ਹੈ, 45ਵਾਂ ਸਕੂਲ, ਕਿ ਜਿੱਥੇ ਟੀਚਰਾਂ ਦੀ ਉਹ ਘਾਟ ਮਹਿਸੂਸ ਹੋਈ ਹੈ। ਸੋ ਇੱਥੇ ਵੀ ਪੂਰੇ ਕਰਾਂਗੇ ਕਿਉਂਕਿ ਬਾਕੀ ਆਲਰੇਡੀ ਪੂਰੇ ਨੇ ਔਰ ਜਿਹੜਾ ਟੀਚਰਾਂ ਦੀ ਭਰਤੀ ਦਾ ਸਿਲਸਿਲਾ ਹੈ ਉਹ ਗਵਰਨਮੈਂਟ ਵੱਲੋਂ ਚੱਲ ਰਿਹਾ ਜੀ ਉਹ।
ਇੱਕ ਇਹ ਵੀ ਦੇਖਿਆ ਵੀ ਜਿਹੜਾ ਪ੍ਰਾਇਮਰੀ ਸਕੂਲ ਦੇ ਵਿੱਚ ਬੱਚੇ ਆ ਜਿਹੜੇ ਇੱਥੇ ਗਰਮੀ ਦੇ ਵਿੱਚ ਬੈਠੇ ਆ, ਦੂਜੇ ਦੇ ਵਿੱਚ ਏਸੀ ਲੱਗ ਚੁੱਕੇ ਆ, ਸਮਾਜ ਸੇਵੀ ਵਿਅਕਤੀਆਂ ਨੇ ਆ ਜਿਹੜੇ ਇੱਥੇ ਏਸੀ ਆ ਜਿਹੜੇ ਪ੍ਰੋਵਾਈਡ ਕਰਵਾਤੇ ਸੀਗੇ, ਤੇ ਉਧਰਲੇ ਪਾਸੇ ਆ ਜਿਹੜੇ ਬੱਚੇ ਹੱਲੇ ਵੀ ਗਰਮੀ ਦੇ ਵਿੱਚ ਬੈਠਦੇ ਆ, ਉਹ ਕੋਈ ਸਰਕਾਰ ਵੱਲੋਂ ਉਹਨਾਂ ਨੂੰ ਕੋਈ ਸਹੂਲਤ ਇਸ ਤਰ੍ਹਾਂ ਦੀ ਦਿੱਤੀ ਜਾਵੇ?
ਬਿਲਕੁਲ, ਦੇਖੋ, ਮੈਂ ਤਾਂ ਇਸ ਨਗਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਸ ਨਗਰ ਨੇ ਬਹੁਤ ਵੱਡਾ ਉਪਰਾਲਾ ਕੀਤਾ ਕਿ ਜਿਨ੍ਹਾਂ ਨੇ ਆਪਣੇ ਕੋਲੋਂ ਪੈਸਾ ਪਾ ਕੇ, ਕਿਉਂਕਿ ਇਹਨਾਂ ਦੇ ਬੱਚੇ ਨੇ ਜਿਹੜੇ ਉਹ ਪੜ੍ਹ ਰਹੇ ਨੇ, ਸੋ ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਉਹਨਾਂ ਨੇ ਏਸੀ ਲਵਾਏ। ਔਰ ਮੇਰੀ ਵੀ ਕੋਸ਼ਿਸ਼ ਹੈਗੀ ਹੈ ਕਿ ਸਾਰੇ ਸਕੂਲਾਂ ਦੇ ਵਿੱਚ ਏਸੀ ਲੱਗਣ ਕਿ ਬੱਚਿਆਂ ਨੂੰ ਗਰਮੀ ਦੇ ਵਿੱਚ ਕੋਈ ਦਿੱਕਤ ਨਾ ਆ ਸਕੇ। ਸੋ ਮੈਂ ਸੀਐਮ ਸਾਹਿਬ ਦੇ ਵੀ ਔਰ ਸਾਡੇ ਸਿੱਖਿਆ ਮੰਤਰੀ ਦੇ ਵੀ ਧਿਆਨ 'ਚ ਲਿਆਉਂਗਾ। ਮੈਂ ਸਾਰਾ ਲੈਬ ਦਿਖਾਇਆ ਇੱਥੋਂ ਦਾ, ਔਰ ਇੱਥੋਂ ਦੀ ਲੈਬ ਹੈ ਜਿਹੜੀ ਲੈਬ ਬੜੇ ਟੌਪ ਦੀ ਹੈ। ਤੁਸੀਂ ਜਾ ਕੇ ਕਮਰੇ 'ਚ ਵਿਜ਼ਿਟ ਕਰਕੇ ਆਇਓ, ਆਪ ਦੇਖਿਓ ਕਿ ਪ੍ਰਾਈਵੇਟ ਸਕੂਲ ਹੈ ਜਾਂ ਸਰਕਾਰੀ ਸਕੂਲ ਹੈ। ਤੁਹਾਨੂੰ ਇਦਾਂ ਦੀ ਲੈਬ ਪ੍ਰਾਈਵੇਟ ਸਕੂਲ 'ਚ ਨਜ਼ਰ ਨਹੀਂ ਆਏਗੀ। ਇਦਾਂ ਦੇ ਜਿਹੜੇ ਪ੍ਰੋਜੈਕਟਰ ਲੱਗੇ ਹੋਏ ਨੇ, ਵੱਡੇ ਵੱਡੇ ਟੀਵੀ, ਉਹ ਤੁਹਾਨੂੰ ਕਿਸੇ ਪ੍ਰਾਈਵੇਟ ਸਕੂਲ 'ਚ ਨਜ਼ਰ ਨਹੀਂ ਆਉਣਗੇ, ਸਰਕਾਰੀ ਸਕੂਲਾਂ ਦੇ ਵਿੱਚ ਲੱਗੇ ਹੋਏ ਨੇ। ਇਹਨਾਂ 'ਚ ਏਸੀ ਵੀ ਲਵਾਵਾਂਗੇ ਔਰ ਜਿਹੜੀ ਟੀਚਰਾਂ ਦੀ ਘਾਟ ਹੈ ਉਹਨੂੰ ਵੀ ਪੂਰਾ ਕਰਾਂਗੇ।